ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਰਵਿੰਦਰ ਸਿੰਘ ਬੱਦਨ। ਅੱਜ ਬੀਜੇਪੀ ਲਈ ਇੱਕ ਅਹਿਮ ਦਿਨ ਹੈ। 27 ਸਾਲਾਂ ਬਾਅਦ ਦਿੱਲੀ ਦੇ ਉੱਤੇ ਕਬਜ਼ਾ ਕੀਤਾ ਤੇ ਅੱਜ ਮੁੱਖ ਮੰਤਰੀ ਦਾ ਚਿਹਰਾ ਜੋ ਰੇਖਾ ਗੁਪਤਾ ਨੇ, ਉਹ ਸਹੁੰ ਚੁੱਕਣਗੇ। ਰੇਖਾ ਗੁਪਤਾ ਦੇ ਨਾਲ ਬੀਜੇਪੀ ਦੇ 6 ਹੋਰ ਆਗੂ ਸਹੁੰ ਚੁੱਕਣਗੇ, ਯਾਨੀ ਕਿ ਦਿੱਲੀ ਦੇ ਵਿੱਚ ਜੋ ਕੈਬਨਿਟ ਦੀ ਕੁਰਸੀਆਂ ਨੇ ਉਹ ਪੱਕੀਆਂ ਕਰ ਦਿੱਤੀਆਂ ਗਈਆਂ ਨੇ। ਰੇਖਾ ਗੁਪਤਾ ਜੋ ਪਹਿਲੀ ਵਾਰ ਵਿਧਾਇਕ ਬਣੇ ਨੇ ਤੇ ਉਹਨਾਂ ਨੂੰ ਨਾਲ ਹੀ ਬੀਜੇਪੀ ਨੇ ਦਿੱਲੀ ਦੀ CM ਚਿਹਰਾ ਦੇ ਦਿੱਤਾ ਗਿਆ। ਸ਼ੀਲਾ ਦੀਕਸ਼ਿਤ ਤੋਂ ਬਾਅਦ ਰੇਖਾ ਗੁਪਤਾ ਹੋਣਗੇ ਜੋ ਦਿੱਲੀ ਦੀ ਮਹਿਲਾ ਮੁੱਖ ਮੰਤਰੀ ਬਣਨ ਜਾ ਰਹੇ ਨੇ। ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੋ ਵਾਰ ਲਗਾਤਾਰ ਮੁੱਖ ਮੰਤਰੀ ਰਹੇ ਨੇ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸਜ਼ਾ ਜੇਲ੍ਹ ਦੇ ਵਿੱਚ ਹੋਏ ਨੇ, ਉਸ ਤੋਂ ਬਾਅਦ ਉਹਨਾਂ ਨੇ ਅਹੁਦੇ ਤੋਂ ਅਸਤੀਫਾ ਦਿੱਤਾ, ਤਾਂ ਉਸ ਤੋਂ ਬਾਅਦ ਆਤਿਸ਼ੀ ਨੂੰ ਆਮ ਆਦਮੀ ਪਾਰਟੀ ਨੇ ਜ਼ਰੂਰ CM ਥੋੜ੍ਹੀ ਦੇਰ ਲਈ ਬਣਾਇਆ ਸੀ, ਪਰ ਜਦੋਂ ਚੋਣਾਂ ਹੋਈਆਂ ਨੇ, ਫੁੱਲ ਫਲੈਜ ਚੋਣਾਂ ਤੋਂ ਬਾਅਦ ਬੀਜੇਪੀ ਜਿੱਤਦੀ ਹੈ, ਬੀਜੇਪੀ ਨੇ ਲੀਡ ਹਾਸਲ ਕੀਤੀ ਤੇ ਰੇਖਾ ਗੁਪਤਾ ਨੂੰ ਹੁਣ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ। ਇਸੇ ਦੇ ਨਾਲ ਕੈਬਨਿਟ ਦੇ 6 ਚਿਹਰੇ ਵੀ ਐਲਾਨ ਦਿੱਤੇ ਗਏ ਨੇ, ਉਹ ਵੀ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਦੇ 11 ਵਜੇ ਤਕਰੀਬਨ ਸਹੁੰ ਚੁੱਕਣਗੇ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਵੀ ਸ਼ਾਮਲ ਹੈ। ਮਨਜਿੰਦਰ ਸਿੰਘ ਸਿਰਸਾ ਵੀ ਬੀਜੇਪੀ ਦੀ ਜੋ ਦਿੱਲੀ ਦੀ ਕੈਬਨਿਟ ਆ ਉਸ ਦੇ ਵਿੱਚ ਉਹਨਾਂ ਨੂੰ ਸੀਟ ਮਿਲੀ ਹੈ। ਪ੍ਰਵੇਸ਼ ਵਰਮਾ ਡਿਪਟੀ CM ਹੋਣਗੇ, ਇਹ ਚਿਹਰਾ ਹੋ ਸਕਦੇ ਨੇ ਤੇ ਅੱਜ 6 ਜੋ ਨਾਲ ਕੈਬਨਿਟ ਮੰਤਰੀ ਨੇ ਉਹਨਾਂ ਵੱਲੋਂ ਵੀ ਸਹੁੰ ਚੁੱਕੀ ਜਾਣੀ ਹੈ। ਰੇਖਾ ਗੁਪਤਾ ਦੀ ਗੱਲ ਕਰਦੇ ਹਾਂ ਤਾਂ ਤਕਰੀਬਨ 50 ਸਾਲ ਦੀ ਉਹਨਾਂ ਦੀ ਉਮਰ ਹੈ, ਗ੍ਰੈਜੂਏਟ ਪ੍ਰੋਫੈਸ਼ਨਲ ਨੇ ਅਤੇ ਨਾਲ ਹੀ ਉਹ ਦੱਖਣੀ ਦਿੱਲੀ ਦੇ ਮੇਅਰ ਵੀ ਰਹਿ ਚੁੱਕੇ ਨੇ। ਉਹਨਾਂ ਨੇ ਗ੍ਰੈਜੂਏਟ ਪ੍ਰੋਫੈਸ਼ਨਲ ਦੀ ਪੜ੍ਹਾਈ ਕੀਤੀ ਹੋਈ ਹੈ ਤੇ ਨਾਲ ਹੀ ਉਹਨਾਂ ਨੇ ਮੇਅਰ ਵੀ ਰਹਿ ਚੁੱਕੇ ਨੇ, ਜਿਸ ਕਾਰਨ ਉਹਨਾਂ ਦੇ ਕੋਲ ਖਾਸਾ ਤਜਰਬਾ ਜ਼ਰੂਰ ਹੈ ਸਿਆਸਤ ਦਾ। ਤੇ ਉਸੇ ਦੇ ਨਾਲ ਜੋ 6 ਵਿਧਾਇਕਾਂ ਨੂੰ ਕੈਬਨਿਟ ਮੰਤਰੀ ਵਜੋਂ ਸਹੁੰ ਚੁਕਾਈ ਜਾਣੀ ਹੈ, ਉਸ ਦੇ ਵਿੱਚ ਨਵੀਂ ਦਿੱਲੀ ਤੋਂ ਵਿਧਾਇਕ ਪ੍ਰਵੇਸ਼ ਵਰਮਾ ਜੋ ਡਿਪਟੀ CM ਵੀ ਹੋ ਸਕਦੇ ਨੇ, ਜਨਕਪੁਰੀ ਤੋਂ ਵਿਧਾਇਕ ਆਸ਼ੀਸ਼ ਸੂਦ, ਰਾਜੌਰੀ ਗਾਰਡਨ ਤੋਂ ਵਿਧਾਇਕ ਮਨਜਿੰਦਰ ਸਿੰਘ ਸਿਰਸਾ, ਬਵਾਨਾ ਤੋਂ ਵਿਧਾਇਕ ਰਵਿੰਦਰ ਸਿੰਘ, ਕਰਾਵਲ ਨਗਰ ਤੋਂ ਵਿਧਾਇਕ ਕਪਿਲ ਮਿਸ਼ਰਾ, ਵਿਕਾਸਪੁਰੀ ਤੋਂ ਵਿਧਾਇਕ ਡਾਕਟਰ ਪੰਕਜ ਕੁਮਾਰ, ਇਹ ਨਾਲ 6 ਮੰਤਰੀ ਨੇ ਜੋ ਅੱਜ ਤਕਰੀਬਨ 11 ਵਜੇ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕਣਗੇ। ਸ਼ਾਲੀਮਾਰ ਬਾਗ ਸੀਟ ਤੋਂ ਰੇਖਾ ਗੁਪਤਾ ਸੀਟ ਚੋਣ ਜਿੱਤੇ ਸੀ ਬੀਜੇਪੀ ਵੱਲੋਂ, ਤਾਂ ਉਹਨਾਂ ਦੇ ਵੱਲੋਂ ਹੁਣ ਮੁੱਖ ਮੰਤਰੀ ਦੇ ਵਜੋਂ ਅੱਜ ਸਹੁੰ ਚੁੱਕੀ ਜਾਣੀ ਹੈ ਤੇ ਅੱਜ ਤਕਰੀਬਨ ਨਾਲ ਉਹਨਾਂ ਦੇ ਰਾਮਲੀਲਾ ਮੈਦਾਨ ਦੇ ਵਿੱਚ 6 ਹੋਰ ਕੈਬਨਿਟ ਮੰਤਰੀ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਵੀ ਸ਼ਾਮਲ ਹੈ, ਉਹ ਵੀ ਸਹੁੰ ਚੁੱਕਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਰਵਿੰਦਰ ਸਿੰਘ ਬੱਦਨ। ਅੱਜ ਬੀਜੇਪੀ ਲਈ ਇੱਕ ਅਹਿਮ ਦਿਨ ਹੈ। 27 ਸਾਲਾਂ ਬਾਅਦ ਦਿੱਲੀ ਦੇ ਉੱਤੇ ਕਬਜ਼ਾ ਕੀਤਾ ਤੇ ਅੱਜ ਮੁੱਖ ਮੰਤਰੀ ਦਾ ਚਿਹਰਾ ਜੋ ਰੇਖਾ ਗੁਪਤਾ ਨੇ, ਉਹ ਸਹੁੰ ਚੁੱਕਣਗੇ। ਰੇਖਾ ਗੁਪਤਾ ਦੇ ਨਾਲ ਬੀਜੇਪੀ ਦੇ 6 ਹੋਰ ਆਗੂ ਸਹੁੰ ਚੁੱਕਣਗੇ, ਯਾਨੀ ਕਿ ਦਿੱਲੀ ਦੇ ਵਿੱਚ ਜੋ ਕੈਬਨਿਟ ਦੀ ਕੁਰਸੀਆਂ ਨੇ ਉਹ ਪੱਕੀਆਂ ਕਰ ਦਿੱਤੀਆਂ ਗਈਆਂ ਨੇ। ਰੇਖਾ ਗੁਪਤਾ ਜੋ ਪਹਿਲੀ ਵਾਰ ਵਿਧਾਇਕ ਬਣੇ ਨੇ ਤੇ ਉਹਨਾਂ ਨੂੰ ਨਾਲ ਹੀ ਬੀਜੇਪੀ ਨੇ ਦਿੱਲੀ ਦੀ CM ਚਿਹਰਾ ਦੇ ਦਿੱਤਾ ਗਿਆ। ਸ਼ੀਲਾ ਦੀਕਸ਼ਿਤ ਤੋਂ ਬਾਅਦ ਰੇਖਾ ਗੁਪਤਾ ਹੋਣਗੇ ਜੋ ਦਿੱਲੀ ਦੀ ਮਹਿਲਾ ਮੁੱਖ ਮੰਤਰੀ ਬਣਨ ਜਾ ਰਹੇ ਨੇ। ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੋ ਵਾਰ ਲਗਾਤਾਰ ਮੁੱਖ ਮੰਤਰੀ ਰਹੇ ਨੇ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸਜ਼ਾ ਜੇਲ੍ਹ ਦੇ ਵਿੱਚ ਹੋਏ ਨੇ, ਉਸ ਤੋਂ ਬਾਅਦ ਉਹਨਾਂ ਨੇ ਅਹੁਦੇ ਤੋਂ ਅਸਤੀਫਾ ਦਿੱਤਾ, ਤਾਂ ਉਸ ਤੋਂ ਬਾਅਦ ਆਤਿਸ਼ੀ ਨੂੰ ਆਮ ਆਦਮੀ ਪਾਰਟੀ ਨੇ ਜ਼ਰੂਰ CM ਥੋੜ੍ਹੀ ਦੇਰ ਲਈ ਬਣਾਇਆ ਸੀ, ਪਰ ਜਦੋਂ ਚੋਣਾਂ ਹੋਈਆਂ ਨੇ, ਫੁੱਲ ਫਲੈਜ ਚੋਣਾਂ ਤੋਂ ਬਾਅਦ ਬੀਜੇਪੀ ਜਿੱਤਦੀ ਹੈ, ਬੀਜੇਪੀ ਨੇ ਲੀਡ ਹਾਸਲ ਕੀਤੀ ਤੇ ਰੇਖਾ ਗੁਪਤਾ ਨੂੰ ਹੁਣ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ। ਇਸੇ ਦੇ ਨਾਲ ਕੈਬਨਿਟ ਦੇ 6 ਚਿਹਰੇ ਵੀ ਐਲਾਨ ਦਿੱਤੇ ਗਏ ਨੇ, ਉਹ ਵੀ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਦੇ 11 ਵਜੇ ਤਕਰੀਬਨ ਸਹੁੰ ਚੁੱਕਣਗੇ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਵੀ ਸ਼ਾਮਲ ਹੈ। ਮਨਜਿੰਦਰ ਸਿੰਘ ਸਿਰਸਾ ਵੀ ਬੀਜੇਪੀ ਦੀ ਜੋ ਦਿੱਲੀ ਦੀ ਕੈਬਨਿਟ ਆ ਉਸ ਦੇ ਵਿੱਚ ਉਹਨਾਂ ਨੂੰ ਸੀਟ ਮਿਲੀ ਹੈ। ਪ੍ਰਵੇਸ਼ ਵਰਮਾ ਡਿਪਟੀ CM ਹੋਣਗੇ, ਇਹ ਚਿਹਰਾ ਹੋ ਸਕਦੇ ਨੇ ਤੇ ਅੱਜ 6 ਜੋ ਨਾਲ ਕੈਬਨਿਟ ਮੰਤਰੀ ਨੇ ਉਹਨਾਂ ਵੱਲੋਂ ਵੀ ਸਹੁੰ ਚੁੱਕੀ ਜਾਣੀ ਹੈ। ਰੇਖਾ ਗੁਪਤਾ ਦੀ ਗੱਲ ਕਰਦੇ ਹਾਂ ਤਾਂ ਤਕਰੀਬਨ 50 ਸਾਲ ਦੀ ਉਹਨਾਂ ਦੀ ਉਮਰ ਹੈ, ਗ੍ਰੈਜੂਏਟ ਪ੍ਰੋਫੈਸ਼ਨਲ ਨੇ ਅਤੇ ਨਾਲ ਹੀ ਉਹ ਦੱਖਣੀ ਦਿੱਲੀ ਦੇ ਮੇਅਰ ਵੀ ਰਹਿ ਚੁੱਕੇ ਨੇ। ਉਹਨਾਂ ਨੇ ਗ੍ਰੈਜੂਏਟ ਪ੍ਰੋਫੈਸ਼ਨਲ ਦੀ ਪੜ੍ਹਾਈ ਕੀਤੀ ਹੋਈ ਹੈ ਤੇ ਨਾਲ ਹੀ ਉਹਨਾਂ ਨੇ ਮੇਅਰ ਵੀ ਰਹਿ ਚੁੱਕੇ ਨੇ, ਜਿਸ ਕਾਰਨ ਉਹਨਾਂ ਦੇ ਕੋਲ ਖਾਸਾ ਤਜਰਬਾ ਜ਼ਰੂਰ ਹੈ ਸਿਆਸਤ ਦਾ। ਤੇ ਉਸੇ ਦੇ ਨਾਲ ਜੋ 6 ਵਿਧਾਇਕਾਂ ਨੂੰ ਕੈਬਨਿਟ ਮੰਤਰੀ ਵਜੋਂ ਸਹੁੰ ਚੁਕਾਈ ਜਾਣੀ ਹੈ, ਉਸ ਦੇ ਵਿੱਚ ਨਵੀਂ ਦਿੱਲੀ ਤੋਂ ਵਿਧਾਇਕ ਪ੍ਰਵੇਸ਼ ਵਰਮਾ ਜੋ ਡਿਪਟੀ CM ਵੀ ਹੋ ਸਕਦੇ ਨੇ, ਜਨਕਪੁਰੀ ਤੋਂ ਵਿਧਾਇਕ ਆਸ਼ੀਸ਼ ਸੂਦ, ਰਾਜੌਰੀ ਗਾਰਡਨ ਤੋਂ ਵਿਧਾਇਕ ਮਨਜਿੰਦਰ ਸਿੰਘ ਸਿਰਸਾ, ਬਵਾਨਾ ਤੋਂ ਵਿਧਾਇਕ ਰਵਿੰਦਰ ਸਿੰਘ, ਕਰਾਵਲ ਨਗਰ ਤੋਂ ਵਿਧਾਇਕ ਕਪਿਲ ਮਿਸ਼ਰਾ, ਵਿਕਾਸਪੁਰੀ ਤੋਂ ਵਿਧਾਇਕ ਡਾਕਟਰ ਪੰਕਜ ਕੁਮਾਰ, ਇਹ ਨਾਲ 6 ਮੰਤਰੀ ਨੇ ਜੋ ਅੱਜ ਤਕਰੀਬਨ 11 ਵਜੇ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕਣਗੇ। ਸ਼ਾਲੀਮਾਰ ਬਾਗ ਸੀਟ ਤੋਂ ਰੇਖਾ ਗੁਪਤਾ ਸੀਟ ਚੋਣ ਜਿੱਤੇ ਸੀ ਬੀਜੇਪੀ ਵੱਲੋਂ, ਤਾਂ ਉਹਨਾਂ ਦੇ ਵੱਲੋਂ ਹੁਣ ਮੁੱਖ ਮੰਤਰੀ ਦੇ ਵਜੋਂ ਅੱਜ ਸਹੁੰ ਚੁੱਕੀ ਜਾਣੀ ਹੈ ਤੇ ਅੱਜ ਤਕਰੀਬਨ ਨਾਲ ਉਹਨਾਂ ਦੇ ਰਾਮਲੀਲਾ ਮੈਦਾਨ ਦੇ ਵਿੱਚ 6 ਹੋਰ ਕੈਬਨਿਟ ਮੰਤਰੀ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਵੀ ਸ਼ਾਮਲ ਹੈ, ਉਹ ਵੀ ਸਹੁੰ ਚੁੱਕਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਰਵਿੰਦਰ ਸਿੰਘ ਬੱਦਨ। ਅੱਜ ਬੀਜੇਪੀ ਲਈ ਇੱਕ ਅਹਿਮ ਦਿਨ ਹੈ। 27 ਸਾਲਾਂ ਬਾਅਦ ਦਿੱਲੀ ਦੇ ਉੱਤੇ ਕਬਜ਼ਾ ਕੀਤਾ ਤੇ ਅੱਜ ਮੁੱਖ ਮੰਤਰੀ ਦਾ ਚਿਹਰਾ ਜੋ ਰੇਖਾ ਗੁਪਤਾ ਨੇ ਉਹ ਸਹੁੰ ਚੁੱਕਣਗੇ। ਰੇਖਾ ਗੁਪਤਾ ਦੇ ਨਾਲ ਬੀਜੇਪੀ ਦੇ 6 ਹੋਰ ਆਗੂ ਸਹੁੰ ਚੁੱਕਣਗੇ, ਯਾਨੀ ਕਿ ਦਿੱਲੀ ਦੇ ਵਿੱਚ ਜੋ ਕੈਬਨਿਟ ਦੀ ਕੁਰਸੀਆਂ ਨੇ ਉਹ ਪੱਕੀਆਂ ਕਰ ਦਿੱਤੀਆਂ ਗਈਆਂ ਨੇ। ਰੇਖਾ ਗੁਪਤਾ ਜੋ ਪਹਿਲੀ ਵਾਰ ਵਿਧਾਇਕ ਬਣੇ ਨੇ ਤੇ ਉਹਨਾਂ ਨੂੰ ਨਾਲ ਹੀ ਬੀਜੇਪੀ ਨੇ ਦਿੱਲੀ ਦੀ CM ਚਿਹਰਾ ਦੇ ਦਿੱਤਾ ਗਿਆ। ਸ਼ੀਲਾ ਦੀਕਸ਼ਿਤ ਤੋਂ ਬਾਅਦ ਰੇਖਾ ਗੁਪਤਾ ਹੋਣਗੇ ਜੋ ਦਿੱਲੀ ਦੀ ਮਹਿਲਾ ਮੁੱਖ ਮੰਤਰੀ ਬਣਨ ਜਾ ਰਹੇ ਨੇ। ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੋ ਵਾਰ ਲਗਾਤਾਰ ਮੁੱਖ ਮੰਤਰੀ ਰਹੇ ਨੇ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸਜ਼ਾ ਜੇਲ੍ਹ ਦੇ ਵਿੱਚ ਹੋਏ ਨੇ, ਉਸ ਤੋਂ ਬਾਅਦ ਉਹਨਾਂ ਨੇ ਅਹੁਦੇ ਤੋਂ ਅਸਤੀਫਾ ਦਿੱਤਾ, ਤਾਂ ਉਸ ਤੋਂ ਬਾਅਦ ਆਤਿਸ਼ੀ ਨੂੰ ਆਮ ਆਦਮੀ ਪਾਰਟੀ ਨੇ ਜ਼ਰੂਰ CM ਥੋੜ੍ਹੀ ਦੇਰ ਲਈ ਬਣਾਇਆ ਸੀ, ਪਰ ਜਦੋਂ ਚੋਣਾਂ ਹੋਈਆਂ ਨੇ, ਫੁੱਲ ਫਲੈਜ ਚੋਣਾਂ ਤੋਂ ਬਾਅਦ ਬੀਜੇਪੀ ਜਿੱਤਦੀ ਹੈ, ਬੀਜੇਪੀ ਨੇ ਲੀਡ ਹਾਸਲ ਕੀਤੀ ਤੇ ਰੇਖਾ ਗੁਪਤਾ ਨੂੰ ਹੁਣ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ।
ਇਸੇ ਦੇ ਨਾਲ ਕੈਬਨਿਟ ਦੇ 6 ਚਿਹਰੇ ਵੀ ਐਲਾਨ ਦਿੱਤੇ ਗਏ ਨੇ, ਉਹ ਵੀ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਦੇ 11 ਵਜੇ ਤਕਰੀਬਨ ਸਹੁੰ ਚੁੱਕਣਗੇ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਵੀ ਸ਼ਾਮਲ ਹੈ। ਮਨਜਿੰਦਰ ਸਿੰਘ ਸਿਰਸਾ ਵੀ ਬੀਜੇਪੀ ਦੀ ਜੋ ਦਿੱਲੀ ਦੀ ਕੈਬਨਿਟ ਆ ਉਸ ਦੇ ਵਿੱਚ ਉਹਨਾਂ ਨੂੰ ਸੀਟ ਮਿਲੀ ਹੈ। ਪ੍ਰਵੇਸ਼ ਵਰਮਾ ਡਿਪਟੀ CM ਹੋਣਗੇ, ਇਹ ਚਿਹਰਾ ਹੋ ਸਕਦੇ ਨੇ ਤੇ ਅੱਜ 6 ਜੋ ਨਾਲ ਕੈਬਨਿਟ ਮੰਤਰੀ ਨੇ ਉਹਨਾਂ ਵੱਲੋਂ ਵੀ ਸਹੁੰ ਚੁੱਕੀ ਜਾਣੀ ਹੈ। ਰੇਖਾ ਗੁਪਤਾ ਦੀ ਗੱਲ ਕਰਦੇ ਹਾਂ ਤਾਂ ਤਕਰੀਬਨ 50 ਸਾਲ ਦੀ ਉਹਨਾਂ ਦੀ ਉਮਰ ਹੈ, ਗ੍ਰੈਜੂਏਟ ਪ੍ਰੋਫੈਸ਼ਨਲ ਨੇ ਅਤੇ ਨਾਲ ਹੀ ਉਹ ਦੱਖਣੀ ਦਿੱਲੀ ਦੇ ਮੇਅਰ ਵੀ ਰਹਿ ਚੁੱਕੇ ਨੇ। ਉਹਨਾਂ ਨੇ ਗ੍ਰੈਜੂਏਟ ਪ੍ਰੋਫੈਸ਼ਨਲ ਦੀ ਪੜ੍ਹਾਈ ਕੀਤੀ ਹੋਈ ਹੈ ਤੇ ਨਾਲ ਹੀ ਉਹਨਾਂ ਨੇ ਮੇਅਰ ਵੀ ਰਹਿ ਚੁੱਕੇ ਨੇ, ਜਿਸ ਕਾਰਨ ਉਹਨਾਂ ਦੇ ਕੋਲ ਖਾਸਾ ਤਜਰਬਾ ਜ਼ਰੂਰ ਹੈ ਸਿਆਸਤ ਦਾ। ਤੇ ਉਸੇ ਦੇ ਨਾਲ ਜੋ 6 ਵਿਧਾਇਕਾਂ ਨੂੰ ਕੈਬਨਿਟ ਮੰਤਰੀ ਵਜੋਂ ਸਹੁੰ ਚੁਕਾਈ ਜਾਣੀ ਹੈ, ਉਸ ਦੇ ਵਿੱਚ ਨਵੀਂ ਦਿੱਲੀ ਤੋਂ ਵਿਧਾਇਕ ਪ੍ਰਵੇਸ਼ ਵਰਮਾ ਜੋ ਡਿਪਟੀ CM ਵੀ ਹੋ ਸਕਦੇ ਨੇ, ਜਨਕਪੁਰੀ ਤੋਂ ਵਿਧਾਇਕ ਆਸ਼ੀਸ਼ ਸੂਦ, ਰਾਜੌਰੀ ਗਾਰਡਨ ਤੋਂ ਵਿਧਾਇਕ ਮਨਜਿੰਦਰ ਸਿੰਘ ਸਿਰਸਾ, ਬਵਾਨਾ ਤੋਂ ਵਿਧਾਇਕ ਰਵਿੰਦਰ ਸਿੰਘ, ਕਰਾਵਲ ਨਗਰ ਤੋਂ ਵਿਧਾਇਕ ਕਪਿਲ ਮਿਸ਼ਰਾ, ਵਿਕਾਸਪੁਰੀ ਤੋਂ ਵਿਧਾਇਕ ਡਾਕਟਰ ਪੰਕਜ ਕੁਮਾਰ, ਇਹ ਨਾਲ 6 ਮੰਤਰੀ ਨੇ ਜੋ ਅੱਜ ਤਕਰੀਬਨ 11 ਵਜੇ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕਣਗੇ। ਸ਼ਾਲੀਮਾਰ ਬਾਗ ਸੀਟ ਤੋਂ ਰੇਖਾ ਗੁਪਤਾ ਸੀਟ ਚੋਣ ਜਿੱਤੇ ਸੀ ਬੀਜੇਪੀ ਵੱਲੋਂ, ਤਾਂ ਉਹਨਾਂ ਦੇ ਵੱਲੋਂ ਹੁਣ ਮੁੱਖ ਮੰਤਰੀ ਦੇ ਵਜੋਂ ਅੱਜ ਸਹੁੰ ਚੁੱਕੀ ਜਾਣੀ ਹੈ ਤੇ ਅੱਜ ਤਕਰੀਬਨ ਨਾਲ ਉਹਨਾਂ ਦੇ ਰਾਮਲੀਲਾ ਮੈਦਾਨ ਦੇ ਵਿੱਚ 6 ਹੋਰ ਕੈਬਨਿਟ ਮੰਤਰੀ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਵੀ ਸ਼ਾਮਲ ਹੈ, ਉਹ ਵੀ ਸਹੁੰ ਚੁੱਕਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਰਵਿੰਦਰ ਸਿੰਘ ਬੱਦਨ। ਅੱਜ ਬੀਜੇਪੀ ਲਈ ਇੱਕ ਅਹਿਮ ਦਿਨ ਹੈ। 27 ਸਾਲਾਂ ਬਾਅਦ ਦਿੱਲੀ ਦੇ ਉੱਤੇ ਕਬਜ਼ਾ ਕੀਤਾ ਤੇ ਅੱਜ ਮੁੱਖ ਮੰਤਰੀ ਦਾ ਚਿਹਰਾ ਜੋ ਰੇਖਾ ਗੁਪਤਾ ਨੇ ਉਹ ਸਹੁੰ ਚੁੱਕਣਗੇ। ਰੇਖਾ ਗੁਪਤਾ ਦੇ ਨਾਲ ਬੀਜੇਪੀ ਦੇ 6 ਹੋਰ ਆਗੂ ਸਹੁੰ ਚੁੱਕਣਗੇ, ਯਾਨੀ ਕਿ ਦਿੱਲੀ ਦੇ ਵਿੱਚ ਜੋ ਕੈਬਨਿਟ ਦੀ ਕੁਰਸੀਆਂ ਨੇ ਉਹ ਪੱਕੀਆਂ ਕਰ ਦਿੱਤੀਆਂ ਗਈਆਂ ਨੇ। ਰੇਖਾ ਗੁਪਤਾ ਜੋ ਪਹਿਲੀ ਵਾਰ ਵਿਧਾਇਕ ਬਣੇ ਨੇ ਤੇ ਉਹਨਾਂ ਨੂੰ ਨਾਲ ਹੀ ਬੀਜੇਪੀ ਨੇ ਦਿੱਲੀ ਦੀ CM ਚਿਹਰਾ ਦੇ ਦਿੱਤਾ ਗਿਆ। ਸ਼ੀਲਾ ਦੀਕਸ਼ਿਤ ਤੋਂ ਬਾਅਦ ਰੇਖਾ ਗੁਪਤਾ ਹੋਣਗੇ ਜੋ ਦਿੱਲੀ ਦੀ ਮਹਿਲਾ ਮੁੱਖ ਮੰਤਰੀ ਬਣਨ ਜਾ ਰਹੇ ਨੇ। ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ 2 ਵਾਰ ਲਗਾਤਾਰ ਮੁੱਖ ਮੰਤਰੀ ਰਹੇ ਨੇ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸਜ਼ਾ ਜੇਲ੍ਹ ਦੇ ਵਿੱਚ ਹੋਏ ਨੇ, ਉਸ ਤੋਂ ਬਾਅਦ ਉਹਨਾਂ ਨੇ ਅਹੁਦੇ ਤੋਂ ਅਸਤੀਫਾ ਦਿੱਤਾ, ਤਾਂ ਉਸ ਤੋਂ ਬਾਅਦ ਆਤਿਸ਼ੀ ਨੂੰ ਆਮ ਆਦਮੀ ਪਾਰਟੀ ਨੇ ਜ਼ਰੂਰ CM ਥੋੜ੍ਹੀ ਦੇਰ ਲਈ ਬਣਾਇਆ ਸੀ, ਪਰ ਜਦੋਂ ਚੋਣਾਂ ਹੋਈਆਂ ਨੇ ਫੁੱਲ ਫਲੈਜ ਚੋਣਾਂ ਤੋਂ ਬਾਅਦ ਬੀਜੇਪੀ ਜਿੱਤਦੀ ਹੈ, ਬੀਜੇਪੀ ਨੇ ਲੀਡ ਹਾਸਲ ਕੀਤੀ ਤੇ ਰੇਖਾ ਗੁਪਤਾ ਨੂੰ ਹੁਣ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ। ਇਸੇ ਦੇ ਨਾਲ ਕੈਬਨਿਟ ਦੇ 6 ਚਿਹਰੇ ਵੀ ਐਲਾਨ ਦਿੱਤੇ ਗਏ ਨੇ, ਉਹ ਵੀ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਦੇ 11 ਵਜੇ ਤਕਰੀਬਨ ਸਹੁੰ ਚੁੱਕਣਗੇ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਵੀ ਸ਼ਾਮਲ ਹੈ। ਮਨਜਿੰਦਰ ਸਿੰਘ ਸਿਰਸਾ ਵੀ ਬੀਜੇਪੀ ਦੀ ਜੋ ਦਿੱਲੀ ਦੀ ਕੈਬਨਿਟ ਆ ਉਸ ਦੇ ਵਿੱਚ ਉਹਨਾਂ ਨੂੰ ਸੀਟ ਮਿਲੀ ਹੈ। ਪ੍ਰਵੇਸ਼ ਵਰਮਾ ਡਿਪਟੀ CM ਹੋਣਗੇ, ਇਹ ਚਿਹਰਾ ਹੋ ਸਕਦੇ ਨੇ ਤੇ ਅੱਜ 6 ਜੋ ਨਾਲ ਕੈਬਨਿਟ ਮੰਤਰੀ ਨੇ ਉਹਨਾਂ ਵੱਲੋਂ ਵੀ ਸਹੁੰ ਚੁੱਕੀ ਜਾਣੀ ਹੈ। ਰੇਖਾ ਗੁਪਤਾ ਦੀ ਗੱਲ ਕਰਦੇ ਹਾਂ ਤਾਂ ਤਕਰੀਬਨ 50 ਸਾਲ ਦੀ ਉਹਨਾਂ ਦੀ ਉਮਰ ਹੈ, ਗ੍ਰੈਜੂਏਟ ਪ੍ਰੋਫੈਸ਼ਨਲ ਨੇ ਅਤੇ ਨਾਲ ਹੀ ਉਹ ਦੱਖਣੀ ਦਿੱਲੀ ਦੇ ਮੇਅਰ ਵੀ ਰਹਿ ਚੁੱਕੇ ਨੇ। ਉਹਨਾਂ ਨੇ ਗ੍ਰੈਜੂਏਟ ਪ੍ਰੋਫੈਸ਼ਨਲ ਦੀ ਪੜ੍ਹਾਈ ਕੀਤੀ ਹੋਈ ਹੈ ਤੇ ਨਾਲ ਹੀ ਉਹਨਾਂ ਨੇ ਮੇਅਰ ਵੀ ਰਹਿ ਚੁੱਕੇ ਨੇ, ਜਿਸ ਕਾਰਨ ਉਹਨਾਂ ਦੇ ਕੋਲ ਖਾਸਾ ਤਜਰਬਾ ਜ਼ਰੂਰ ਹੈ ਸਿਆਸਤ ਦਾ। ਤੇ ਉਸੇ ਦੇ ਨਾਲ ਜੋ 6 ਵਿਧਾਇਕਾਂ ਨੂੰ ਕੈਬਨਿਟ ਮੰਤਰੀ ਵਜੋਂ ਸਹੁੰ ਚੁਕਾਈ ਜਾਣੀ ਹੈ, ਉਸ ਦੇ ਵਿੱਚ ਨਵੀਂ ਦਿੱਲੀ ਤੋਂ ਵਿਧਾਇਕ ਪ੍ਰਵੇਸ਼ ਪ੍ਰਵੇਸ਼ ਵਰਮਾ ਜੋ ਡਿਪਟੀ CM ਵੀ ਹੋ ਸਕਦੇ ਨੇ, ਜਨਕਪੁਰੀ ਤੋਂ ਵਿਧਾਇਕ ਆਸ਼ੀਸ਼ ਸੂਦ, ਰਾਜੌਰੀ ਗਾਰਡਨ ਤੋਂ ਵਿਧਾਇਕ ਮਨਜਿੰਦਰ ਸਿੰਘ ਸਿਰਸਾ, ਬਵਾਨਾ ਤੋਂ ਵਿਧਾਇਕ ਰਵਿੰਦਰ ਸਿੰਘ, ਕਰਾਵਲ ਨਗਰ ਤੋਂ ਵਿਧਾਇਕ ਕਪਿਲ ਮਿਸ਼ਰਾ, ਵਿਕਾਸਪੁਰੀ ਤੋਂ ਵਿਧਾਇਕ ਡਾਕਟਰ ਪੰਕਜ ਕੁਮਾਰ, ਇਹ ਨਾਲ 6 ਮੰਤਰੀ ਨੇ ਜੋ ਅੱਜ ਤਕਰੀਬਨ 11 ਵਜੇ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਸਹੁੰ ਚੁੱਕਣਗੇ। ਸ਼ਾਲੀਮਾਰ ਬਾਗ ਸੀਟ ਤੋਂ ਰੇਖਾ ਗੁਪਤਾ ਸੀਟ ਚੋਣ ਜਿੱਤੇ ਸੀ ਬੀਜੇਪੀ ਵੱਲੋਂ, ਤਾਂ ਉਹਨਾਂ ਦੇ ਵੱਲੋਂ ਹੁਣ ਮੁੱਖ ਮੰਤਰੀ ਦੇ ਵਜੋਂ ਅੱਜ ਸਹੁੰ ਚੁੱਕੀ ਜਾਣੀ ਹੈ ਤੇ ਅੱਜ ਤਕਰੀਬਨ ਨਾਲ ਉਹਨਾਂ ਦੇ ਰਾਮਲੀਲਾ ਮੈਦਾਨ ਦੇ ਵਿੱਚ 6 ਹੋਰ ਕੈਬਨਿਟ ਮੰਤਰੀ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਵੀ ਸ਼ਾਮਲ ਹੈ, ਉਹ ਵੀ ਸਹੁੰ ਚੁੱਕਣਗੇ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air, ਮੈਂ ਰਵਿੰਦਰ ਸਿੰਘ ਬੱਦਨ। ਅੱਜ ਬੀਜੇਪੀ ਲਈ ਇੱਕ ਅਹਿਮ ਦਿਨ ਹੈ। 27 ਸਾਲਾਂ ਬਾਅਦ ਦਿੱਲੀ ਦੇ ਉੱਤੇ ਕਬਜ਼ਾ ਕੀਤਾ ਤੇ ਅੱਜ ਮੁੱਖ ਮੰਤਰੀ ਦਾ ਚਿਹਰਾ ਜੋ ਰੇਖਾ ਗੁਪਤਾ ਨੇ ਉਹ ਸਹੁੰ ਚੁੱਕਣਗੇ। ਰੇਖਾ ਗੁਪਤਾ ਦੇ ਨਾਲ ਬੀਜੇਪੀ ਦੇ 6 ਹੋਰ ਆਗੂ ਸਹੁੰ ਚੁੱਕਣਗੇ, ਯਾਨੀ ਕਿ ਦਿੱਲੀ ਦੇ ਵਿੱਚ ਜੋ ਕੈਬਨਿਟ ਦੀ ਕੁਰਸੀਆਂ ਨੇ ਉਹ ਪੱਕੀਆਂ ਕਰ ਦਿੱਤੀਆਂ ਗਈਆਂ ਨੇ। ਰੇਖਾ ਗੁਪਤਾ ਜੋ ਪਹਿਲੀ ਵਾਰ ਵਿਧਾਇਕ ਬਣੇ ਨੇ ਤੇ ਉਹਨਾਂ ਨੂੰ ਨਾਲ ਹੀ ਬੀਜੇਪੀ ਨੇ ਦਿੱਲੀ ਦੀ CM ਚਿਹਰਾ ਦੇ ਦਿੱਤਾ ਗਿਆ। ਸ਼ੀਲਾ ਦੀਕਸ਼ਿਤ ਤੋਂ ਬਾਅਦ ਰੇਖਾ ਗੁਪਤਾ ਹੋਣਗੇ ਜੋ ਦਿੱਲੀ ਦੀ ਮਹਿਲਾ ਮੁੱਖ ਮੰਤਰੀ ਬਣਨ ਜਾ ਰਹੇ ਨੇ। ਇਸ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ 2 ਵਾਰ ਲਗਾਤਾਰ ਮੁੱਖ ਮੰਤਰੀ ਰਹੇ ਨੇ। ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਸਜ਼ਾ ਜੇਲ੍ਹ ਦੇ ਵਿੱਚ ਹੋਏ ਨੇ, ਉਸ ਤੋਂ ਬਾਅਦ ਉਹਨਾਂ ਨੇ ਅਹੁਦੇ ਤੋਂ ਅਸਤੀਫਾ ਦਿੱਤਾ, ਤਾਂ ਉਸ ਤੋਂ ਬਾਅਦ ਆਤਿਸ਼ੀ ਨੂੰ ਆਮ ਆਦਮੀ ਪਾਰਟੀ ਨੇ ਜ਼ਰੂਰ CM ਥੋੜ੍ਹੇ ਦੇਰ ਲਈ ਬਣਾਇਆ ਸੀ, ਪਰ ਜਦੋਂ ਚੋਣਾਂ ਹੋਈਆਂ ਨੇ, ਫੁੱਲ ਫਲੈਜ ਚੋਣਾਂ ਤੋਂ ਬਾਅਦ ਬੀਜੇਪੀ ਜਿੱਤਦੀ ਹੈ, ਬੀਜੇਪੀ ਨੇ ਲੀਡ ਹਾਸਲ ਕੀਤੀ ਤੇ ਰੇਖਾ ਗੁਪਤਾ ਨੂੰ ਹੁਣ ਮੁੱਖ ਮੰਤਰੀ ਬਣਾਇਆ ਜਾ ਰਿਹਾ ਹੈ। ਇਸੇ ਦੇ ਨਾਲ ਕੈਬਨਿਟ ਦੇ 6 ਚਿਹਰੇ ਵੀ ਐਲਾਨ ਦਿੱਤੇ ਗਏ ਨੇ, ਉਹ ਵੀ ਅੱਜ ਰਾਮਲੀਲਾ ਮੈਦਾਨ ਦੇ ਵਿੱਚ ਦਿੱਲੀ ਦੇ 11 ਵਜੇ ਤਕਰੀਬਨ ਸਹੁੰ ਚੁੱਕਣਗੇ, ਜਿਨ੍ਹਾਂ ਦੇ ਵਿੱਚ ਮਨਜਿੰਦਰ ਸਿੰਘ ਸਿਰਸਾ ਦਾ ਨਾਮ ਵੀ ਸ਼ਾਮਲ ਹੈ। ਮਨਜਿੰਦਰ ਸਿੰਘ ਸਿਰਸਾ ਵੀ ਬੀਜੇਪੀ ਦੀ ਜੋ ਦਿੱਲੀ ਦੀ ਕੈਬਨਿਟ ਆ ਉਸ ਦੇ ਵਿੱਚ ਉਹਨਾਂ ਨੂੰ ਸੀਟ ਮਿਲੀ ਹੈ। ਪ੍ਰਵੇਸ਼ ਵਰਮਾ ਡਿਪਟੀ CM ਹੋਣਗੇ, ਇਹ ਚਿਹਰਾ ਹੋ ਸਕਦੇ ਨੇ ਤੇ ਅੱਜ 6 ਜੋ ਨਾਲ ਕੈਬਨਿਟ ਮੰਤਰੀ ਨੇ ਉਹਨਾਂ ਵੱਲੋਂ ਵੀ ਸਹੁੰ ਚੁੱਕੀ ਜਾਣੀ ਹੈ। ਰੇਖਾ ਗੁਪਤਾ ਦੀ ਗੱਲ ਕਰਦੇ ਹਾਂ ਤਾਂ ਤਕਰੀਬਨ 50 ਸਾਲ ਦੀ ਉਹਨਾਂ ਦੀ ਉਮਰ ਹੈ, ਗ੍ਰੈਜੂਏਟ ਪ੍ਰੋਫੈਸ਼ਨਲ ਨੇ ਅਤੇ ਨਾਲ ਹੀ ਉਹ ਦੱਖਣੀ ਦਿੱਲੀ ਦੇ ਮੇਅਰ ਵੀ ਰਹਿ ਚੁੱਕੇ ਨੇ। ਉਹਨਾਂ ਨੇ ਗ੍ਰੈਜੂਏਟ ਪ੍ਰੋਫੈਸ਼ਨਲ ਦੀ ਪੜ੍ਹਾਈ ਕੀਤੀ ਹੋਈ ਹੈ।